ਫਤਿਹਗੜ੍ਹ, ਧਾਲੀਵਾਲ, ਭਰਪੂਰ ਘੁਮਾਣ, ਨਿਊ ਫਤਿਹਗੜ੍ਹ ਬੱਸ ਸਰਵਿਸ ਤੇ ਕਿੰਨੇ ਜੁਰਮਾਨੇ ਲੱਗੇ ਤੇ ਇਹ ਜੁਰਮਾਨੇ ਸਮੇਂ-ਸਮੇਂ ਤੇ ਲਏ ਗਏ। ਇਹ ਜਿੰਨੇ ਵੀ ਜੁਰਮਾਨੇ ਇਹਨਾਂ ਨੂੰ ਪਾਏ ਗਏ ਆ ਇਸ ਕੰਪਨੀ ਨੂੰ, ਉਹ ਸਾਰਾ ਵੇਰਵਾ ਮਾਨਯੋਗ ਮੈਂਬਰ ਸਾਹਿਬ ਪਾਸ ਚਲਾ ਗਿਆ। ਜੇ ਕੋਈ ਹੋਰ ਸਪਲੀਮੈਂਟਰੀ ਹੈਗਾ ਤੇ ਪੁੱਛ ਸਕਦੇ ਜੀ।
ਬੜਾ ਵੱਡਾ ਵੇਰਵਾ ਬਣਾ ਕੇ ਭੇਜਿਆ ਜੀ ਤੁਸੀਂ ਜੀ। ਬੈਠੋ। ਹਾਂਜੀ, ਸਪਲੀਮੈਂਟਰੀ ਹੈ ਜੀ?
ਮੇਰੇ ਕੋਲ ਡਾਟਾ ਸਾਰਾ ਆ ਗਿਆ। ਮੰਤਰੀ ਸਾਹਿਬ ਤੋਂ ਸਿਰਫ ਸਵਾਲ ਇੰਨਾ ਕੁ ਹੈ ਕਿ ਜਿਹੜੀ ਫਤਿਹਗੜ੍ਹ, ਨਿਊ ਫਤਿਹਗੜ੍ਹ ਜਿਹੜੀ ਇਹ ਟਰਾਂਸਪੋਰਟ ਬੱਸਾਂ ਨੇ ਸਰ, ਮੈਂ ਦੇਖ ਰਹੀ ਸੀ, ਮੇਰੇ ਕੋਲ ਡਾਟਾ ਦੋ ਤਰ੍ਹਾਂ ਦਾ। ਇੱਕ ਤਾਂ ਸਰ ਇਹਨਾਂ ਨੇ ਅਜੇ ਤੱਕ ਜਿਹੜੇ ਚਲਾਨ ਨੇ ਉਹ ਨਹੀਂ ਭਰੇ, ਕੁਛ ਕੁ ਚਲਾਨ ਨੇ ਜਿਹੜੇ ਸਰ ਬਹੁਤ ਘੱਟ ਅਮਾਉਂਟ ਵਾਲੇ ਜਿਹੜੇ ਭਰੇ ਹੋਏ ਆ। ਸਰ, ਇਹਦੇ 'ਚ ਸਵਾਲ ਇਹ ਆ ਕਿ ਜਿਹੜੇ ਬਿਨਾਂ ਪਰਮਿਟ ਤੋਂ ਜਿਹੜੀਆਂ ਬੱਸਾਂ ਇਹਨਾਂ ਦੀਆਂ ਹੁਣ ਤੱਕ ਚੱਲੀਆਂ ਨੇ, ਉਹਨਾਂ ਦੇ ਸਿਰਫ ਪਰਮਿਟ ਕੈਂਸਲ ਕਰਕੇ ਜਾਂ ਉਹਨਾਂ ਦੇ ਜਿਹੜੇ ਡਾਕੂਮੈਂਟ ਦਸਤਾਵੇਜ਼ ਬਲੌਕ ਕਰਨਾ ਹੀ ਕਾਫੀ ਹੈ, ਕਿ ਉਹਨਾਂ ਤੇ ਕੋਈ ਕ੍ਰਿਮੀਨਲ ਕੋਈ ਕਾਨੂੰਨੀ ਕਾਰਵਾਈ ਬਣਦੀ ਹੈ ਜਿਹਦੇ ਜਿਨ੍ਹਾਂ ਨੇ ਬਿਨਾਂ ਪਰਮਿਟ ਤੋਂ ਜਿਹੜੀਆਂ ਇਹਨਾਂ ਰੂਟਾਂ ਦੇ ਉੱਤੇ ਬੱਸਾਂ ਚਲਾਈਆਂ ਨੇ? ਦੂਸਰਾ ਸਰ ਮੇਰਾ ਸਵਾਲ ਇਹ ਹੈ ਕਿ ਜਿਹੜੇ ਇਹਨਾਂ ਦੇ ਪਰਮਿਟਾਂ ਦੇ ਵਿੱਚ ਬਾਵਜੂਦ ਇੰਨੇ ਜੁਰਮਾਨੇ ਪੈਣ ਦੇ ਬਾਅਦ ਵੀ, ਮੈਂ ਦੇਖਿਆ ਦੋ ਹਜ਼ਾਰ ਬਾਈ ਤੋਂ ਦੋ ਹਜ਼ਾਰ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਦੀ ਪਰਮਿਟਾਂ ਦੀ ਗਿਣਤੀ ਤੋਂ ਦੋ ਹਜ਼ਾਰ ਬਾਈ ਤੋਂ ਪੱਚੀ ਤੱਕ ਜਿਹੜਾ ਵਾਧਾ ਹੋ ਗਿਆ ਸਰ, ਜਦੋਂ ਕਿ ਪਿਛਲੇ ਇਹਨਾਂ ਦੇ ਬਕਾਏ ਵੀ ਖੜੇ ਨੇ ਤੇ ਉਹਨਾਂ ਤੇ ਕਾਰਵਾਈ ਵੀ ਨਹੀਂ ਹੋਈ ਤੇ ਬਾਵਜੂਦ ਉਹਨਾਂ ਨੇ ਇਹਨਾਂ ਦੇ ਜਿਹੜੇ ਰੂਟ ਨੇ ਉਹਨਾਂ ਦੇ ਵਿੱਚ ਵਾਧਾ ਹੋ ਚੁੱਕਿਆ। ਕਿ ਮੰਤਰੀ ਸਾਹਿਬ ਕਿਰਪਾ ਕਰਕੇ ਹਾਊਸ ਦੇ ਵਿੱਚ ਇਹ ਵਿਸ਼ਵਾਸ ਦਿਵਾਉਣਗੇ ਕਿ ਬਿਨਾਂ ਪਰਮਿਟ ਤੋਂ ਜਿਹੜੀਆਂ ਇਹਨਾਂ ਦੀਆਂ ਬੱਸਾਂ ਚੱਲ ਰਹੀਆਂ ਨੇ ਉਹਨਾਂ ਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਹੋਊਗੀ? ਮੇਰੇ ਕੋਲ ਡਾਟਾ ਆਇਆ ਸਰ, ਅੱਜ ਵੀ ਇਹ ਜਿਹੜਾ ਟੈਕਸ ਚੋਰੀ ਕਰ ਰਹੀਆਂ ਨੇ, ਮੈਂ ਜਿਹੜਾ ਡਾਟਾ ਤੁਹਾਡੇ ਜ਼ਰੀਏ ਮੈਂ ਮੰਤਰੀ ਸਾਹਿਬ ਨੂੰ ਵੀ ਦੇ ਦੂੰਗੀ। ਔਰ ਇਸ ਤੋਂ ਬਾਅਦ ਕਿ ਜਿਹੜੇ ਉਹ ਨੌਜਵਾਨ ਜਿਹੜੇ ਬੇਰੁਜ਼ਗਾਰ ਤੁਰੇ ਫਿਰਦੇ ਆ, ਐਦਾਂ ਦੇ ਜਿਹੜੇ ਟਰਾਂਸਪੋਰਟਰ ਨੇ, ਉਹਨਾਂ ਤੇ ਕਾਨੂੰਨੀ ਕਾਰਵਾਈ ਕਰਕੇ ਕਿ ਨਵੇਂ ਨੌਜਵਾਨਾਂ ਨੂੰ, ਲੋਕਾਂ ਨੂੰ ਜਿਹੜਾ ਮੌਕਾ ਦਿੱਤਾ ਜਾਊਗਾ, ਇਹਦਾ ਮੈਨੂੰ ਹਾਊਸ ਦੇ ਵਿੱਚ ਜ਼ਰੂਰ ਵਿਸ਼ਵਾਸ ਦਿਵਾਇਆ ਜਾਵੇ।
ਠੀਕ ਹੈ ਬੀਬਾ ਜੀ, ਠੀਕ ਹੈ ਤੁਹਾਡਾ। ਮੰਤਰੀ ਜੀ।
ਅ, ਮਾਨਯੋਗ ਸਪੀਕਰ ਸਾਹਿਬ, ਜਿਹੜੀ ਮਾਨਯੋਗ ਮੈਂਬਰ ਸਾਹਿਬ ਨੇ ਗੱਲ ਕੀਤੀ ਆ, ਇਹਦੇ ਚੋਂ ਜਿੰਨੇ ਚਲਾਨ ਹੋਏ ਆ ਤਕਰੀਬਨ ਉਹਨਾਂ ਨੂੰ ਚਲਾਨ ਉਹਨਾਂ ਭਰਤੇ ਆ ਤੇ ਕੇਸ ਡਿਸਪੋਜ਼ ਆਫ ਕਰਤੇ ਤੇ ਗਏ। ਚਾਰ ਚਲਾਨ ਜਿਹੜੇ ਉਦੋਂ ਪਾਲਿਸੀ ਤਹਿਤ ਡਿਪਾਰਟਮੈਂਟ ਜੁਰਮਾਨਾ ਨਹੀਂ ਕਰ ਸਕਦਾ, ਉਹ ਮਾਨਯੋਗ ਕੋਰਟ ਨੂੰ ਭੇਜਤੇ ਸੀ। ਉਹ ਵੀ ਵੇਰਵਾ ਮੈਂ ਲੈ ਕੇ ਮਾਨਯੋਗ ਕੋਰਟ ਤੋਂ ਜਿਹੜੇ ਚਾਰ ਚਲਾਨ ਭਰਨ ਵਾਲੇ ਇਹਨਾਂ ਦੇ ਰਹਿੰਦੇ ਸੀ, ਉਹ ਵੀ ਇਹਨਾਂ ਨੂੰ ਭੇਜ ਦਾਂਗੇ। ਬਾਕੀ ਜਦੋਂ ਦੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ Punjab ਜੀ ਦੀ ਅਗਵਾਈ 'ਚ Punjab 'ਚ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਜਿਹੜੀ ਮਾਨਯੋਗ ਮੈਂਬਰ ਸਾਹਿਬ ਨੇ ਗੱਲ ਕੀਤੀ ਵੀ ਨਜਾਇਜ਼ ਬੱਸਾਂ ਚੱਲਦੀਆਂ ਸੀ, ਉਹ ਹੁੰਦਾ ਰਿਹਾ ਪੁਰਾਣੀਆਂ ਸਰਕਾਰਾਂ 'ਚ ਇੱਕ ਇੱਕ ਨੰਬਰ ਪਲੇਟ ਤੇ ਤਿੰਨ ਤਿੰਨ ਬੱਸਾਂ, ਚਾਰ ਚਾਰ ਬੱਸਾਂ ਚੱਲਦੀਆਂ ਰਹੀਆਂ। ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਉਹ ਬੱਸਾਂ ਸਾਰੀਆਂ ਆਪਾਂ ਬੰਦ ਕਰਵਾਤੀਆਂ ਸੀ, ਚਲਾਨ ਕਰਤੇ। ਹੁਣ ਜੇ ਕੋਈ ਹੋਊ ਮਾੜਾ ਮੋਟ ਉੱਨੀ ਇੱਕੀ ਭਾਵੇਂ ਹੋਵੇ, ਕੋਈ ਗਲਤ ਬੱਸ ਨਹੀਂ ਚੱਲਦੀ। ਜਿਹੜੇ ਪਰਮਿਟ ਲੀਗਲ ਨੇ ਉਹੀ ਚੱਲਦੇ ਆ, ਜਿਹੜੇ ਨਜਾਇਜ਼ ਆ ਜੇ ਕੋਈ ਸ਼ਿਕਾਇਤ ਮਿਲਦੀ ਆ ਸਮੇਂ-ਸਮੇਂ ਤੇ ਬੰਦ ਕੀਤੇ ਜਾਂਦੇ ਆ। ਜੇ ਕੋਈ ਮਾਨਯੋਗ ਮੈਂਬਰ ਪਾਸ ਮੈਂਬਰ ਸਾਹਿਬਾਨ ਪਾਸ ਜਾਣਕਾਰੀ ਹੈਗੀ ਆ ਕਿ ਕੋਈ ਇਹਨਾਂ ਦੀ ਨਜਾਇਜ਼ ਬੱਸ ਕਿਸੇ ਰੂਟ ਤੇ ਚੱਲਦੀ ਆ, ਸਾਨੂੰ ਜਾਣਕਾਰੀ ਦੇਣ। ਹੁਣੇ ਹੀ ਅੱਧੇ ਘੰਟੇ ਦੇ ਵਿੱਚ ਵਿੱਚ ਆਰਟੀਏ ਜਾਊਗਾ ਤੇ ਉਹ ਬੱਸਾਂ ਇੰਪਾਊਂਡ ਹੋਣਗੀਆਂ।
Thank you, thank you. ਠੀਕ ਹੈ ਬੀਬਾ ਜੀ, ਆ ਗਿਆ ਤੁਹਾਡਾ ਜਵਾਬ ਕਿ ਬੋਲਣਾ ਕੁਛ?
ਹਾਂ- ਹਾਂਜੀ ਨਰਿੰਦਰ ਜੀ।
ਧੰਨਵਾਦ ਮੰਤਰੀ ਸਾਹਿਬ, ਮੈਂ ਤੁਹਾਨੂੰ ਡਾਟਾ ਜਿਹੜਾ ਹੁਣੀ ਅ, ਜਿਹੜਾ ਪ੍ਰੋਵਾਈਡ ਕਰਾ ਦਿੰਦੀ ਹਾਂ, ਕਾਈਂਡਲੀ ਉਹਨਾਂ ਤੇ ਕਾਰਵਾਈ ਕਰ ਦਿਓ।
ਠੀਕ। Thank thank you, thank.
Thank you.